ਉਹ ਮੁੰਡਿਓ, ਜੋਸ਼ 'ਚ ਹੋਸ਼ ਨਾ ਖੋ ਦਿਓ ਕਿਤੇ।
ਐਵੇਂ ਨਹੀਂ ਸਰਨਾ ਹੁਣ।
ਕੀ ਮਤਲਬ ਹੈ ਤਾਇਆ ਤੇਰਾ?
ਇਹੀ ਤਾਂ ਉਹ ਚਾਹੁੰਦੇ ਆ।
ਤਾਇਆ, ਉਹ ਕਿਵੇਂ?
ਕਿਉਂ ਭੁੱਲ ਗਏ ਚੁਰਾਸੀ?
ਤਾਇਆ, ਸਾਫ਼-ਸਾਫ਼ ਦੱਸ, ਕਹਿਣਾ ਕੀ ਚਾਹਣਾ ਤੂੰ?
ਤੁਸੀਂ ਉਹੀ ਕਰਨ ਜਾ ਰਹੇ ਹੋ ਜੋ ਚਾਹੁੰਦੇ ਆ।
ਤੇ ਨਾ ਫਿਰ ਹੱਥ ਤੇ ਹੱਥ ਧਰ ਕੇ ਘਰੇ ਬਹਿ ਜਾਈਏ ਤੇ ਗੁਲਾਮੀ ਕਬੂਲ ਕਰ ਲਈਏ ਉਹਨਾਂ ਦੀ?
ਪੁੱਤ, ਦਿੱਲੀ ਆ ਉਹ, ਗੋਲੀਆਂ ਨਾਲ ਨਹੀਂ ਮਰਦੀ, ਇੱਥੋਂ ਮਾਰਨੀ ਪਊ।
ਇੱਥੋਂ ਕਿਵੇਂ? ਮੈਂ ਸਮਝਿਆ ਨਹੀਂ ਕੁਝ।
ਅੱਛਾ ਫਿਰ ਇਹ ਦੱਸੋ, ਸਰਕਾਰ ਬਣਦੀ ਕਿਵੇਂ ਆ ਤੇ ਚੱਲਦੀ ਕਿਵੇਂ ਆ?
ਇਹਦੇ ਵਿੱਚ ਕੀ ਲੁਕਿਆ? ਸਰਕਾਰ ਬਣਦੀ ਐ ਵੋਟਾਂ ਨਾਲ ਤੇ ਚੱਲਦੀ ਐ ਟੈਕਸ ਨਾਲ।
ਇਹ ਵੋਟਾਂ ਪਾਉਂਦਾ ਕੌਣ ਆ ਤੇ ਟੈਕਸ ਕੌਣ ਦਿੰਦਾ?
ਆਪਾਂ, ਹੋਰ ਕੌਣ?
ਸੰਤਾਲੀ ਚ ਆਜ਼ਾਦੀ ਮਿਲ ਤਾਂ ਗਈ, ਪਰ ਗੁਲਾਮੀ ਦੀ ਆਦਤ ਨਹੀਂ ਗਈ। ਉਹ ਭੋਲਿਓ, ਅਸੀਂ ਆਪ ਹੀ ਸਰਕਾਰ ਬਣਾਉਨੇ ਆ ਤੇ ਆਪ ਹੀ ਟੈਕਸ ਦਿੰਨੇ ਆ ਤੇ ਫਿਰ ਉਹਨਾਂ ਨੂੰ ਕਹਿੰਦੇ ਆ ਕਿ ਹੁਣ ਸਾਡੇ ਛਿੱਤਰ ਮਾਰੋ, ਤੇ ਬਾਅਦ ਚ ਰੋਨੇ ਆ।
ਉਹ ਤਾਂ ਤੇਰੀ ਗੱਲ ਠੀਕ ਹੈ ਤਾਇਆ, ਪਰ ਹੁਣ ਕੀਤਾ ਕੀ ਜਾਵੇ?
ਦੋ ਢਾਈ ਸਾਲ ਲਈ ਕਿਸਾਨ ਆਪਦੀਆਂ ਫਸਲਾਂ ਤੇ ਵਪਾਰੀ ਟੈਕਸ ਦੇਣਾ ਬੰਦ ਕਰੇ ਸਰਕਾਰ ਨੂੰ, ਫੇਰ ਦੇਖਦੇ ਆ ਕਿੱਥੋਂ ਦਿੰਦੀ ਆਪਦੇ ਮੁਲਾਜ਼ਮਾਂ ਨੂੰ ਤਨਖਾਹਾਂ ਤੇ ਨਾਲੇ ਕਰ ਲੈ ਕਾਨੂੰਨ ਲਾਗੂ। ਹਾਂ, ਇੱਕ ਗੱਲ ਹੋਰ, ਜਿਹੜੇ ਆ ਵੱਡੇ ਘਰਾਣੇ ਤੁਹਾਡੇ ਹੱਕ ਮਾਰਨ ਨੂੰ ਫਿਰਦੇ ਆ ਨਾ, ਇਹਨਾਂ ਦੀਆਂ ਚੀਜ਼ ਵਸਤਾਂ ਦਾ ਪੂਰੇ ਤੌਰ ਤੇ ਬਾਈਕਾਟ ਕਰੋ। ਜੇ ਦਿੱਲੀ ਦੀਆਂ ਚੀਕਾਂ ਪਿੰਡ ਦੀ ਸੱਥ ਤੱਕ ਨਾ ਸੁਣੀਆਂ ਨਾ, ਤਾਂ ਮੇਰਾ ਨਾਮ ਵੀ ਬੰਤਾ ਨਹੀਂ।
ਜੇ ਕੋਈ ਲੈਣ ਦੇਣ ਹੀ ਨਾ ਹੋਇਆ ਤੇ ਆਪਣੀਆਂ ਜ਼ਰੂਰਤਾਂ ਕਿਵੇਂ ਪੂਰੀਆਂ ਹੋਣਗੀਆਂ? ਫੇਰ ਤਾਂ ਸਾਰਾ ਸਿਸਟਮ ਹੀ ਖੜ ਜੂ।
ਸਾਰੀਆਂ ਜ਼ਰੂਰਤਾਂ ਵੀ ਪੂਰੀਆਂ ਹੋਣਗੀਆਂ ਤੇ ਸਿਸਟਮ ਵੀ ਵਧੀਆ ਚੱਲੂ, ਜਿਵੇਂ ਪੁਰਾਣੇ ਸਮਿਆਂ ਵਿੱਚ ਚੱਲਦਾ ਸੀ, ਬਿਨਾਂ ਪੈਸੇ ਧੇਲੇ ਦੇ ਆਪਸੀ ਚੀਜ਼ਾਂ ਦੇ ਵਟਾਂਦਰੇ ਨਾਲ।
ਬਾਈ, ਤੈਨੂੰ ਕੀ ਲੱਗਦਾ ਫੇਰ ਹੱਲ ਹੋ ਜੂ?
ਉਸ ਤੋਂ ਬਾਅਦ ਹੱਲ ਤੁਹਾਡੇ ਹੱਥ 'ਚ ਹੀ ਹੈ ਤੇ ਲੋੜ ਹੈ ਇਸ ਸਿਸਟਮ 'ਚੋਂ ਸਰਕਾਰ ਨੂੰ ਬਾਹਰ ਕਰਨ ਦੀ ਤੇ ਆਪਦੀਆਂ ਜ਼ਰੂਰਤਾਂ ਘਟਾਉਣ ਦੀ। ਬਸ ਦੋ ਢਾਈ ਸਾਲ ਦੀ ਤਾਂ ਗੱਲ ਹੈ।
ਤਾਇਆ, ਗੱਲ ਤਾਂ ਤੇਰੀ ਠੀਕ ਐ। ਕੀ ਦੋ ਢਾਈ ਸਾਲ ਲੋਕ ਸਾਥ ਦੇਣਗੇ ਆਪਣਾ?
ਜੇ ਦੋ ਢਾਈ ਸਾਲ ਵੀ ਸਾਥ ਨਹੀਂ ਦੇ ਸਕਦੇ ਨਾ, ਤਾਂ ਫਿਰ ਸਦਾ ਲਈ ਖਾਣ ਛਿੱਤਰ।
ਦੋ ਢਾਈ ਸਾਲ ਤੋਂ ਬਾਅਦ ਕੀ ਇਹ ਮਸਲਾ ਹੱਲ ਹੋ ਜੂ?
ਤੋਂ ਬਾਅਦ ਹੱਲ ਤਾਂ ਤੁਹਾਡੇ ਹੱਥ 'ਚ ਹੀ ਹੈ।
ਤਾਇਆ, ਉਹ ਕਿਵੇਂ?
ਜਦੋਂ ਤੁਸੀਂ ਕੋਈ ਹੋਰ ਸਰਕਾਰ ਬਣਾ ਸਕਦੇ ਹੋ ਤਾਂ ਆਪਦੀ ਕਿਉਂ ਨਹੀਂ?
ਉਹ ਚੁਣ ਕੇ ਤਾਂ ਤਾਇਆ ਅਸੀਂ ਭੇਜਦੇ ਹਾਂ ਹਰ ਵਾਰ, ਪਰ ਕਿਸੇ ਦੇ ਅੰਦਰ ਵੜ ਕੇ ਕਿਹਨੇ ਦੇਖਿਆ? ਪਹਿਲਾਂ ਤਾਂ ਸਾਰੀ ਸਾਨੂੰ ਸਾਡੇ ਹਮਾਇਤੀ।